ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ, ਖੇਡਾਂ ਨੂੰ ਹੁਲਾਰਾ ਦੇਣ ਦੇ ਵਾਸਤੇ ਪਹਿਲ ਕਦਮੀ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਐਕਟ ਜਾਰੀ ਕਰ ਦਿੱਤਾ ਹੈ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਇਸ ਬਾਬਤ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ Punjab State Development and Promotion of Sports Act ਦੋ ਹਜ਼ਾਰ ਚੌਵੀ ਨੂੰ ਲਾਗੂ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਪੰਜਾਬ ਇਸ ਨੂੰ ਲਾਗੂ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਬਣ ਚੁੱਕਿਆ ਹੈ। ਖੇਡ ਵਿਭਾਗ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਇਸ ਐਕਟ ਦਾ ਮੁੱਖ ਮਕਸਦ ਸੂਬੇ ਦੇ ਵਿੱਚ ਖੇਡਾਂ ਦੇ ਵਿਕਾਸ ਦੇ ਲਈ ਕੌਮੀ ਅਤੇ ਕੌਮਾਂਤਰੀ ਪੱਧਰ ਦੇ ਉੱਤੇ ਵਰਤੇ ਜਾਂਦੇ ਚੰਗੇ ਅਮਲਾਂ ਨੂੰ ਅਪਣਾਉਣਾ ਅਤੇ ਖਿਡਾਰੀਆਂ ਦੀ ਨਿਰਪੱਖ ਚੋਣ ਨੂੰ ਯਕੀਨੀ ਬਣਾਉਣਾ ਹੈ। ਇਹ ਖੇਡ ਐਸੋਸੀਏਸ਼ਨਾਂ ਦੇ ਕੰਮਕਾਜ ਦੇ ਵਿੱਚ ਪਾਰਦਰਸ਼ਤਾ ਦੇ ਲਈ ਕਾਨੂੰਨੀ ਢਾਂਚਾ ਤਿਆਰ ਕਰਨ ਦੇ ਵਾਸਤੇ ਅਹਿਮ ਭੂਮਿਕਾ ਨਿਭਾਏਗਾ। ਇਸ ਦੇ ਨਾਲ ਅਜਿਹੇ ਖਿਡਾਰੀਆਂ ਦੀ ਨਿਰਪੱਖ ਚੋਣ ਨੂੰ ਵੀ ਯਕੀਨੀ ਬਣਾਇਆ ਜਾਵੇਗਾ ਜੋ ਸੂਬਾ ਪੱਧਰ ਦੇ ਉੱਤੇ ਆਪਣੇ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰਨਗੇ ਜਾਂ ਫਿਰ ਕੌਮੀ ਪੱਧਰ ਦੇ ਉੱਤੇ ਆਪਣੇ ਸੂਬੇ ਦੀ ਤੇ ਕੌਮਾਂਤਰੀ ਪੱਧਰ ਦੇ ਉੱਤੇ ਦੇਸ਼ ਦੀ ਨੁਮਾਇੰਦਗੀ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਇਸ ਐਕਟ ਦੇ ਤਹਿਤ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਵਿਸ਼ੇਸ਼ ਖੇਡ ਦੇ ਲਈ ਜ਼ਿਲ੍ਹਾ ਐਸੋਸੀਏਸ਼ਨ ਰਜਿਸਟਰਡ ਕੀਤੀ ਜਾਵੇਗੀ ਅਤੇ ਇਸ ਐਕਟ ਦੇ ਮੁਤਾਬਕ ਖਾਤਿਆਂ ਦੀ ਦੇਖ ਰੇਖ ਜਿਹੜੀ ਹੈ ਉਹ ਲਾਜ਼ਮੀ ਤੌਰ ਦੇ ਉੱਤੇ ਚਾਰਟਰਡ ਅਕਾਊਂਟੈਂਟ ਦੇ ਵੱਲੋਂ ਕੀਤੀ ਜਾਵੇਗੀ। ਸਾਰੇ ਖਰਚਿਆਂ ਤੇ ਆਮਦਨੀ ਦੇ ਸਰੋਤਾਂ ਦੀ ਸਾਲਾਨਾ ਸਟੇਟਮੈਂਟ ਜਿਹੜੀ ਹੈ ਇਕੱਤੀ ਮਈ ਤੋਂ ਪਹਿਲਾਂ ਪ੍ਰਕਾਸ਼ਿਤ ਵੀ ਕੀਤੀ ਜਾਇਆ ਕਰੇਗੀ। ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਹੈ। ਪੰਜਾਬ ਸਣੇ ਉੱਤਰੀ ਭਾਰਤ ਦੇ ਵਿੱਚ ਮੌਸਮ ਜਿਹੜਾ ਤੇਜ਼ੀ ਦੇ ਨਾਲ ਬਦਲਦਾ ਨਜ਼ਰ ਆ ਰਿਹਾ ਹੈ। ਇਸੇ ਦੌਰਾਨ ਬੀਤੇ ਕਈ ਦਿਨਾਂ ਤੋਂ ਤਾਪਮਾਨ ਦੇ ਵਿੱਚ ਵੀ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਤੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਬੱਦਲ ਵੀ ਜਿਹੜੇ ਨੇ ਬਣਦੇ ਨਜ਼ਰ ਆ ਰਹੇ ਨੇ ਤੇ ਕਈ ਥਾਂ ਦੇ ਉੱਤੇ ਹਲਕੀ ਬੂੰਦਾਬਾਂਦੀ ਵੀ ਹੋਈ ਹੈ। ਪੰਜਾਬ ਸਣੇ ਉੱਤਰ ਭਾਰਤ ਦੇ ਵਿੱਚ ਤੇਜ਼ੀ ਦੇ ਨਾਲ ਮੌਸਮ ਬਦਲ ਰਿਹਾ ਹੈ। ਮੌਸਮ ਵਿਭਾਗ ਚੰਡੀਗੜ੍ਹ ਦੇ ਡਾਇਰੈਕਟਰ ਸੁਰਿੰਦਰਪਾਲ ਨੇ ਕੀ ਕੁਝ ਕਿਹਾ, ਉਹ ਜਾਣਦੇ ਹਾਂ।
आगे अब देखिए, तीन से चार दिन मौसम ठीक रहेगा, कोई बारिश की संभावना नहीं है। इस बीच में जैसे आप देख रहे हैं कि पिछले अड़तालीस आवर्स में कुछ तापमान में कमी आई है, उसका मुख्य कारण यह रहा कि हिमाचल और आसपास के इलाकों में बर्फबारी हो रही और नीचे भी पंजाब हरियाणा में बारिश हुई, उससे टेम्परेचर कुछ कम आया है। तो सिर्फ इतना है कि तापमान आगे कुछ कम रहेंगे और कुछ कोल्ड वेव कंडीशंस भी कहीं पे हो सकती है मॉर्निंग और इवनिंग our में। जहाँ तक फॉग की बात है, फॉग की संभावना नहीं है, बहुत कम है, अगर होगी भी तो बहुत कम होगी। और इसके बाद फिर जो है बीच बीच में दिसंबर में कुछ हल्के पश्चिमी विक्षोभ और भी हैं, लेकिन जो भी एकदम से ड्राई सीज़न चल रहा था उसको ज़रूर राहत मिली है, क्योंकि ड्राइनेस का पीरियड ख़त्म हो गया है।
ਹੂੰ ਹੂੰ
हालांकि बारिश तो स्लो हुई है, हल्की हुई है, लेकिन इसका फ़ायदा ज़रूर रहेगा, खासकर पोल्यूशन को कम करने में, ड्राइनेस को कम करने में।
ਹੂੰ ਹੂੰ
और जैसे आगे ठंड आएगी तो और ज़्यादा एक तरह से विंटरी सीजन का फीलिंग होगा।
ਹੂੰ। ਕੋਈ ਐਡਵਾਈਜ਼ਰੀ ਵੀ ਇਸ਼ੂ ਕੀ ਗਈ ਹੈ ਜੀ ਡਿਪਾਰਟਮੈਂਟ ਦੀ ਤਰਫ ਸੇ?
एडवाइजरी देखिए, कोल्ड वेव का एडवाइजरी है, तीन से चार दिन का अलर्ट है, येलो अलर्ट कोल्ड वेव का, कि सुबह शाम थोड़ा सा प्रिकॉशन लेना है, क्योंकि टेम्परेचर अब दस से नीचे आ चुके हैं और मिनिमम टेम्परेचर दस से नीचे आते हैं तो कोल्ड वेव की संभावनाएं बनती हैं, तो वही ध्यान रखना पड़ेगा।
ਹੂੰ ਹੂੰ
फॉग की जैसे मैंने कहा कि ऐसा नहीं है कि बहुत डेंस फॉग आ जाएगी, लगातार फॉग रहेगी, अगर आएगी भी तो थोड़े समय के लिए मॉर्निंग इवनिंग में कुछ हिस्सों में आ सकती है।
ਹੂੰ ਹੂੰ।
ਤੇ ਉਧਰ ਫਾਜ਼ਿਲਕਾ ਦੇ ਵਿੱਚ ਸੱਤਰ ਸਾਲ ਬਾਅਦ ਸਕੂਲ ਨੂੰ ਅਪਗ੍ਰੇਡ ਕੀਤਾ ਗਿਆ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਬੱਚਿਆਂ ਦੇ ਵਿੱਚ ਜਾ ਕੇ ਬੈਠੇ ਦਿਖਾਈ ਦਿੱਤੇ। ਜਾਣਕਾਰੀ ਦੇ ਅਨੁਸਾਰ ਚੌਵੀ ਸਾਲਾਂ ਦੇ ਵਿੱਚ ਪੰਜ ਵਾਰ ਸਕੂਲ ਨੂੰ ਅਪਗ੍ਰੇਡ ਕਰਨ ਦੇ ਲਈ ਫਾਈਲ ਤਾਂ ਭੇਜੀ ਗਈ ਸੀ, ਪਰੰਤੂ ਪਿਛਲੀਆਂ ਸਰਕਾਰਾਂ ਨੇ ਸਕੂਲ ਨੂੰ ਅਪਗ੍ਰੇਡ ਨਹੀਂ ਕੀਤਾ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਅਤੇ ਸਰਕਾਰ ਦੇ ਵੱਲੋਂ ਮਿਸ਼ਨ ਸਿਹਤ ਕ੍ਰਾਂਤੀ ਨੂੰ ਹੁਲਾਰਾ ਦਿੱਤਾ ਜਾ ਰਿਹਾ ਹੈ ਤੇ ਇਸ ਸਿਹਤ ਕ੍ਰਾਂਤੀ ਨੂੰ ਮੁੱਖ ਰੱਖਦਿਆਂ ਹੀ ਜਲਾਲਾਬਾਦ ਹਲਕੇ ਦੇ ਪਿੰਡ ਟਾਹਲੀਵਾਲਾ ਜੱਟਾਂ ਦੇ ਸਰਕਾਰੀ ਮਿਡਲ ਸਕੂਲ ਨੂੰ ਅਪਗ੍ਰੇਡ ਕੀਤਾ ਗਿਆ ਹੈ। ਇਸ ਦਾ ਸ਼ੁਭ ਆਰੰਭ ਸਕੂਲ ਦੇ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਕੀਤਾ ਗਿਆ। ਵਿਧਾਇਕ ਗੋਲਡੀ ਕੰਬੋਜ ਨੇ ਦੱਸਿਆ ਕਿ ਜਦੋਂ ਹੀ ਇਸ ਸਕੂਲ ਨੂੰ ਅਪਗ੍ਰੇਡ ਕਰਨ ਦਾ ਮੁੱਦਾ ਉਹਨਾਂ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੇ ਗੰਭੀਰਤਾ ਦੇ ਨਾਲ ਇਸ ਨੂੰ ਲਿਆ ਤੇ ਪੰਜਾਬ ਸਰਕਾਰ ਤੱਕ ਪਹੁੰਚਾਇਆ। ਇਸ ਮਿਡਲ ਸਕੂਲ ਨੂੰ ਅਪਗ੍ਰੇਡ ਜਿਹੜਾ ਕਰਵਾਇਆ ਗਿਆ ਹੈ ਤੇ ਹੁਣ ਇਸ ਇਲਾਕੇ ਦੇ ਬੱਚਿਆਂ ਨੂੰ ਦੂਰ-ਦੂਰ ਤੱਕ ਪੜਨ ਨਹੀਂ ਜਾਣਾ ਪਵੇਗਾ। ਇਸ ਮੌਕੇ ਤੇ ਸਕੂਲ ਦੀ ਹੈੱਡ ਟੀਚਰ ਗੁਰਮੀਤ ਕੌਰ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਤੇ ਗੋਲਡੀ ਕੰਬੋਜ ਨੇ ਕੀ ਕੁਝ ਕਿਹਾ, ਉਹ ਸੁਣ ਲੈਂਦੇ ਹਾਂ।
ਤਾਂ ਸਮੂਹ ਟਾਹਲੀ ਵਾਲੇ ਜੱਟਾਂ ਦੀ ਸਮੂਹ ਸੰਗਤ ਨੂੰ, ਮੇਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਜਿਨ੍ਹਾਂ ਦੀ ਸੱਤਰ ਸਾਲ ਬਾਅਦ ਉੱਨੀ ਸੌ ਚੁਰੰਜਾ 'ਚ ਸਕੂਲ ਬਣਿਆ ਸੀ ਔਰ ਅੱਜ ਸਕੂਲ ਅਪਗ੍ਰੇਡ 'ਚ ਖੁਸ਼ੀ ਵੀ ਹੁੰਦੀ ਹੈ ਤਾਂ ਬੱਚਿਆਂ ਦੇ ਮੂੰਹ ਤੇ ਮੁਸਕਰਾਹਟ ਆਉਂਦੀ ਹੈ, ਜਿਨ੍ਹਾਂ ਦੀ ਡਿਮਾਂਡ ਸੀ ਵੀ ਸਾਡਾ ਸਕੂਲ ਅਪਗ੍ਰੇਡ ਹੋਣਾ ਚਾਹੀਦਾ। ਸੋ ਇਸ ਗੱਲ ਦੀ ਮੁਬਾਰਕਬਾਦ, ਵਾਹਿਗੁਰੂ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ ਰੱਖੇ। ਔਰ ਇੰਨੀ ਖੁਸ਼ੀ ਸਟਾਫ ਦੇ ਵੀ ਫੇਸ ਤੇ ਕਦੇ ਨਹੀਂ ਵੇਖੀ ਜਿੰਨੀ ਅੱਜ ਵੇਖੀ ਹੈ। ਪਿੰਡ ਵਾਲਿਆਂ ਦੇ ਤਾਂ ਹੁੰਦੀ ਹੈ। ਔਰ ਇੱਕ ਸਾਡੀ ਭੈਣ ਕਹਿੰਦੇ ਵੀ ਮੈਂ ਰਿਟਾਇਰਡ ਹੋ ਜਾਣਾ, ਜਾਂਦੀ ਵਾਰ ਤੁਸੀਂ ਮੈਨੂੰ ਇਹ ਗਿਫਟ ਦਿੱਤਾ ਹੈ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ। So it was a history. ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਬਹੁਤ ਜੈਨੂਅਨ ਮੰਗ ਸੀ ਸਕੂਲ ਅਪਗ੍ਰੇਡੇਸ਼ਨ ਦੀ। ਅੱਜ ਟਾਹਲੀ ਵਾਲੇ ਜੱਟਾਂ ਸਕੂਲ ਹੁਣ ਬੱਚੇ ਬਾਹਰ ਨਹੀਂ ਪੜਨ ਜਾਣਗੇ, ਨਾ ਸਾਡੀ ਬੱਚੀਆਂ ਬਾਹਰ ਪੜਨ ਜਾਣਗੀਆਂ, ਆਪਦੇ ਸਕੂਲ 'ਚ ਪੜ੍ਹ ਲਿਖ ਕੇ ਆਪਦੇ ਪੈਰਾਂ ਤੇ ਖੜੇ ਹੋ ਜਾਣਗੇ। ਔਰ ਨਾ ਉਹ ਜਿਹੜੀ ਦੂਜੇ ਵੱਡੇ ਸਕੂਲਾਂ ਨੂੰ ਸਹੂਲਤ ਮਿਲਦੀ ਹੈ, ਉਸ ਤੋਂ ਬਾਅਦ ਸਹੂਲਤ ਇਸ ਸਕੂਲ ਨੂੰ ਮਿਲੇਗੀ। ਮੇਰਾ ਪ੍ਰੋਮਿਸ ਹੈ ਇਹਨਾਂ ਨਾਲ, ਜਿੰਨੇ ਪਿਛਾਂਹ ਸਕੂਲ ਸੀ ਇਹ ਉਨਾ ਹੀ ਅੱਗੇ ਲੈ ਕੇ ਜਾਵਾਂਗੇ ਸਕੂਲ ਨੂੰ।
ਕਿੰਨੀ ਦੇਰ ਤੋਂ ਮੰਗ ਸੀਗੀ ਇਸ
ਇਹ ਉੱਨੀ ਸੌ ਚੁਰੰਜਾ ਚ ਸਕੂਲ ਬਣਿਆ ਸੀ ਨਾ, ਉੱਨੀ ਸੌ ਚੁਰੰਜਾ ਤੋਂ ਬਾਅਦ ਸੱਤਰ ਸਾਲ ਬਾਅਦ ਦੋ ਹਜ਼ਾਰ ਚੌਵੀ ਆ ਗਿਆ ਤੇ ਅੱਜ ਅਪਗ੍ਰੇਡ ਪੰਦਰਾਂ ਦਿਨ ਪਹਿਲਾਂ ਅਸੀਂ ਕਰਕੇ ਦਿੱਤਾ। ਸੋ ਮੈਂ ਧੰਨਵਾਦੀ ਹਾਂ ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਵੀਰ, ਅਹੁਦੇ 'ਚ ਸਾਡੇ ਤੋਂ ਵੱਡੇ ਨੇ, ਹਰਜੋਤ ਬੈਂਸ ਜੀ, ਉਹਨਾਂ ਦਾ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਡੀ ਇਹ, I think ਇਹ ਪੰਜਾਬ ਦਾ ਪਹਿਲਾ ਸਕੂਲ ਹੈ ਜਿਹੜਾ ਅਪਗ੍ਰੇਡ ਹੋਇਆ। ਸੋ ਇਸ ਗੱਲ ਲਈ ਧੰਨਵਾਦ।
ਇੱਕ ਦੀ ਸਕੂਲ ਦੇ ਵਿੱਚ ਪੰਜ ਪੰਚਾਇਤਾਂ ਬਦਲ ਚੁੱਕੀਆਂ, ਪਰ ਮੈਂ ਪੰਜ ਵਾਰੀ ਫਾਈਲਸ ਦਾ ਮੈਂ ਆਪਣੇ ਹੱਥ ਨਾਲ ਭੇਜ ਚੁੱਕੀ ਹਾਂ, ਪਰ ਅਜੇ ਤੱਕ ਕਿਸੇ ਵੀ ਸਰਕਾਰ ਨੇ ਕੋਈ ਗੌਰ ਨਹੀਂ ਕੀਤਾ ਸੀ ਇਸ ਸਕੂਲ ਨੂੰ ਅਪਗ੍ਰੇਡ ਕਰਾਉਣ ਦੇ ਲਈ। ਚੌਵੀ ਸਾਲ ਹੋ ਗਿਆ ਮੈਨੂੰ ਇਸ ਸਕੂਲ ਦੇ ਵਿੱਚ ਤੇ ਕਿੰਨੀ ਵਾਰੀ ਫਾਈਲਾਂ ਗਈਆਂ ਤੇ ਕਿੰਨੀ ਵਾਰੀ ਵਾਪਸ ਆਈਆਂ, ਪਰ ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ, ਕੋਈ ਪੁਆਇੰਟ ਨਹੀਂ, ਕੋਈ ਜਵਾਬ ਹੀ ਨਹੀਂ ਦਿੰਦੇ ਸੀ ਕਦੇ ਵੀ। ਜੀ ਬਹੁਤ ਲੋੜ ਹੈ। ਅਸੀਂ ਪੂਰੀ ਵੇਖੋ ਜੀ, ਇਹ ਬੱਬੀ ਜੀ ਨੇ ਸਾਨੂੰ ਪੂਰਾ ਨਕਸ਼ਾ ਵੀ ਕਢਵਾ ਕੇ ਕਿੰਨੀ ਵਾਰ ਦਿੱਤਾ ਵੀ ਆਹ ਨਕਸ਼ਾ ਇਸ ਸਕੂਲ ਦਾ, ਸਾਡੇ ਕੋਲ ਇੰਨੀ ਜ਼ਮੀਨ ਹੈ, ਇੰਨੇ ਸਾਡੇ ਕੋਲ ਸਾਰਾ ਕੁਝ ਹੈਗਾ ਸਕੂਲ ਦੇ ਵਿੱਚ, ਪਰ ਕਦੇ ਕਿਸੇ ਨੇ ਗੌਰ ਹੀ ਨਹੀਂ ਕੀਤਾ ਕਿ ਇਸ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। ਪਰ ਜੋ ਅੱਜ ਉਪਰਾਲਾ ਹੋਇਆ ਨਾ, ਇਹ ਜਿੰਨੀ ਵੀ ਇਹਦੇ ਲਈ ਆਪਾਂ ਪ੍ਰਸ਼ੰਸਾ ਕਰੀਏ ਉਨੀ ਥੋੜੀ।
ਕਿੰਨੀ ਸਟਰੈਂਥ ਹੈ ਸਕੂਲ ਦੀ?
ਆਪਣੇ ਕੋਲ ਇਸ ਟਾਈਮ ਤੇ ਇੱਕ ਸੌ ਅਠਾਰਾਂ ਬੱਚੇ ਨੇ, ਚਾਲੀ ਹੁਣ ਹੋਰ ਆ ਜਾਣਗੇ। ਫਿਰ ਵੇਖੋ ਜਦੋਂ ਨਾਈਨਥ ਕਲਾਸ ਸਟਾਰਟ ਹੋਵੇਗੀ, ਪਿੱਛੇ ਜਿੰਨੇ ਵੀ ਦੂਸਰੇ ਪਿੰਡਾਂ ਵਿੱਚ ਜਾਂਦੇ ਨੇ, ਸਾਰੇ ਆਪਣੇ ਕੋਲ ਬੱਚੇ ਆ ਜਾਣਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਹੀਦੀ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਹੋਏ ਇੱਕ ਮੀਟਿੰਗ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਧਿਕਾਰੀਆਂ ਨੂੰ ਸ਼ਹੀਦੀ ਸਭਾ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀਆਂ ਮੁੱਖ ਸੜਕਾਂ ਦੀ ਮੁਰੰਮਤ ਜਿਹੜੀ ਹੈ ਯਕੀਨੀ ਬਣਾਉਣ ਦੇ ਵਾਸਤੇ ਕਿਹਾ ਹੈ। ਇਸ ਤੋਂ ਇਲਾਵਾ ਸੀਨੀਅਰ ਅਧਿਕਾਰੀਆਂ ਨੂੰ ਸਭਾ ਦੇ ਲਈ ਪੁਖਤਾ ਪ੍ਰਬੰਧ ਯਕੀਨੀ ਬਣਾਉਣ ਦੇ ਆਦੇਸ਼ ਦਿੱਤੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਰਾਹੀਂ ਆਖਿਆ ਗਿਆ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਉਣ ਵਾਲੇ ਸ਼ਰਧਾਲੂਆਂ ਦੀ ਸਹੂਲਤ ਦੇ ਲਈ ਸੂਬਾ ਸਰਕਾਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਹੈ। ਇਸ ਮੀਟਿੰਗ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਤੋਂ ਇਲਾਵਾ ਤਮਾਮ ਪੁਲਿਸ ਦੇ ਸਿਵਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਰਹੇ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਦਿਨੋ ਦਿਨ ਉੱਚਾ ਚੁੱਕਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਲਿਆਂਦੀ ਗਈ ਸਿੱਖਿਆ ਕ੍ਰਾਂਤੀ ਦੇ ਤਹਿਤ ਹੁਣ ਸਕੂਲਾਂ ਦੀ ਨੁਹਾਰ ਜਿਹੜੀ ਹੈ ਲਗਾਤਾਰ ਬਦਲ ਰਹੀ ਹੈ। ਸਿੱਖਿਆ ਕ੍ਰਾਂਤੀ ਨੂੰ ਅੱਗੇ ਵਧਾਉਂਦਿਆਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸੰਗਤਪੁਰ ਸੋਢੀਆਂ ਵਿਖੇ ਸਕੂਲ ਆਫ ਐਮੀਨੈਂਸ ਦੀ ਨਵੀਂ ਇਮਾਰਤ ਬਣਾਈ ਗਈ ਹੈ। ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਸਕੂਲ ਆਫ ਐਮੀਨੈਂਸ ਦੀ ਨਵੀਂ ਬਣਾਈ ਜਾ ਰਹੀ ਇਮਾਰਤ ਦਾ ਨੀਂਹ ਪੱਥਰ ਜਿਹੜਾ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਦੇ ਵੱਲੋਂ ਰੱਖਿਆ ਗਿਆ ਹੈ। ਵਿਧਾਇਕ ਲਖਵੀਰ ਸਿੰਘ ਰਾਏ ਨੇ ਇਸ ਮੌਕੇ ਤੇ ਕਿਹਾ ਹੈ ਕਿ ਸਰਕਾਰ ਨੇ ਸਕੂਲ ਆਫ ਐਮੀਨੈਂਸ ਬਣਾ ਕੇ ਇਤਿਹਾਸ ਸਿਰਜ ਦਿੱਤਾ ਹੈ ਤੇ ਇਹਨਾਂ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਕਨਵੈਂਟ ਸਕੂਲਾਂ ਵਰਗੀਆਂ ਸਹੂਲਤਾਂ ਜਿਹੜੀਆਂ ਨੇ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਤੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਪ੍ਰਾਈਵੇਟ ਸਕੂਲਾਂ ਦੀ ਤਰਜ਼ ਦੇ ਉੱਤੇ ਆਧੁਨਿਕ ਟੈਕਨੀਕ ਦੇ ਨਾਲ ਸਿੱਖਿਆ ਜਿਹੜੀ ਹੈ ਮੁਹੱਈਆ ਕਰਵਾਈ ਜਾ ਰਹੀ ਹੈ। ਨਾਲ ਹੀ ਵਿਧਾਇਕ ਲਖਵੀਰ ਸਿੰਘ ਰਾਏ ਨੇ ਪਿਛਲੀਆਂ ਸਰਕਾਰਾਂ ਦੇ ਉੱਤੇ ਵੀ ਤੰਜ ਕੱਸਿਆ ਤੇ ਆਖਿਆ ਕਿ ਪਿਛਲੀਆਂ ਸਰਕਾਰਾਂ ਨੇ ਸਿੱਖਿਆ ਦੇ ਖੇਤਰ ਨੂੰ ਅੱਖੋਂ ਪਰੋਖੇ ਕੀਤਾ, ਜਦ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਸੰਭਾਲਦਿਆਂ ਹੀ ਸਿੱਖਿਆ ਅਤੇ ਸਿਹਤ ਨੂੰ ਖਾਸ ਤਰਜੀਹ ਦਿੱਤੀ ਹੈ।
ਜਿਸ ਦੇ ਸਦਕਾ ਅੱਜ ਸਰਕਾਰੀ ਸਕੂਲਾਂ ਦੇ ਨਾਲ-ਨਾਲ ਸਰਕਾਰੀ ਹਸਪਤਾਲਾਂ ਦੀ ਵੀ ਨੁਹਾਰ ਜਿਹੜੀ ਆ ਲਗਾਤਾਰ ਬਦਲ ਰਹੀ ਹੈ ਤੇ ਲੋਕਾਂ ਨੂੰ ਮਿਆਰੀ ਸਹੂਲਤਾਂ ਜਿਹੜੀਆਂ ਨੇ ਸਰਕਾਰ ਵੱਲੋਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ।
ਅ, ਪਿੰਡ ਸੰਗਤਪੁਰ ਸੋਢੀਆਂ, ਬਲਾਕ ਸਰਹਿੰਦ। ਬੜੀ ਖੁਸ਼ੀ ਹੋਈ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਰਹਿਨੁਮਾਈ ਹੇਠ ਜਿਹੜਾ ਸਿੱਖਿਆ ਦਾ ਮਿਆਰ ਆ, ਉਹ ਦਿਨ ਪ੍ਰਤੀ ਦਿਨ ਉੱਚਾ ਹੁੰਦਾ ਜਾ ਰਿਹਾ ਔਰ ਪੰਜਾਬ ਦੇ ਵਿੱਚ ਸਾਨੂੰ ਜਿਹੀ ਜਿਹੀ ਸਿੱਖਿਆ ਲੋਕ ਚਾਹੁੰਦੇ ਸੀ, ਉਸ ਤਰ੍ਹਾਂ ਮਿਲ ਰਹੀ ਹੈ। ਅੱਜ ਅਸੀਂ School of Happiness School of Happiness ਜਿਹੜਾ ਅ, ਸੰਗਤਪੁਰ ਸੋਢੀਆਂ, ਉਹਦਾ ਉਦਘਾਟਨ ਕੀਤਾ। ਚਾਲੀ ਲੱਖ ਚਾਲੀ ਹਜ਼ਾਰ ਰੁਪਏ ਨਾਲ ਇਹ ਜਿਹੜੀ ਬਿਲਡਿੰਗ ਬਣਨੀ ਹੈ। ਸੋ ਸਾਡਾ ਇਹ ਪਿੰਡ ਵੈਸੇ ਹੀ ਪਹਿਲਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇੱਥੇ ਸਿੱਖਿਆ ਦਿੱਤੀ ਜਾ ਰਹੀ ਹੈ। ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਐਲੀਮੈਂਟਰੀ ਦੇ ਹੈੱਡ ਟੀਚਰ, ਬਹੁਤ ਵਧੀਆ ਸਕੂਲ ਚੱਲ ਰਿਹਾ। ਮੈਂ ਤਾਂ ਕਹਿੰਦਾ ਹੁੰਦਾ ਜਦ ਵੀ ਲੋਕਾਂ ਨੂੰ ਕਿ ਸਾਡੇ ਸਕੂਲ ਜਾ ਕੇ ਦੇਖੋ, ਕਨਵੈਂਟ ਸਕੂਲਾਂ ਦੀ ਤਰ੍ਹਾਂ ਹੈ। ਸੋ ਇਹ ਸਕੂਲ ਨੂੰ ਚੁਣਿਆ ਗਿਆ, ਮੈਂ ਧੰਨਵਾਦ ਕਰਦਾ ਅ, ਮਾਨ ਸਰਕਾਰ ਦਾ, ਸਿੱਖਿਆ ਮੰਤਰੀ ਦਾ, ਜਿਨ੍ਹਾਂ ਨੇ ਸੰਗਤਪੁਰ ਸੋਢੀਆਂ ਨੂੰ ਚੁਣ ਕੇ ਸਕੂਲ ਆਫ ਹੈਪੀਨੈਸ ਦੀ ਜਿਹੜੀ ਗ੍ਰਾਂਟ ਦਿੱਤੀ ਹੈ। ਇਹਦੇ ਨਾਲ ਸਾਡੀ ਜਿਹੜਾ ਸਿੱਖਿਆ ਦਾ ਮਿਆਰ ਆ, ਹੋਰ ਸੁਧਾਰ ਹੋਊਗਾ ਔਰ ਸਾਡੇ ਲੋਕਾਂ ਨੂੰ, ਪਿੰਡ ਦਿਆਂ ਨੂੰ, ਆਲੇ ਦੁਆਲੇ ਨੂੰ ਸੁਵਿਧਾ ਮਿਲੂਗੀ।
ਤੇ ਉਧਰ ਐਸਐਸਪੀ ਮੋਗਾ ਦੀਆਂ ਹਦਾਇਤਾਂ ਦੇ ਤਹਿਤ ਮੋਗਾ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਹੈ। ਇਲਾਕਾ ਨਿਵਾਸੀਆਂ ਦੀ ਮੰਗ ਤੋਂ ਬਾਅਦ ਪੁਲਿਸ ਨੇ ਹੁਣ ਸ਼ੱਕੀ ਤੇ ਮਾੜੇ ਅਨਸਰਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤਾਂ ਜੋ ਲੋਕ ਸੁਰੱਖਿਅਤ ਮਹਿਸੂਸ ਕਰ ਸਕਣ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਸਾਡੇ ਮੁਹੱਲੇ ਦੇ ਵਿੱਚ ਦੇਰ ਰਾਤ ਤੱਕ ਸ਼ੱਕੀ ਵਿਅਕਤੀ ਘੁੰਮਦੇ ਨਜ਼ਰ ਆਏ ਸੀ ਤੇ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ ਹੈ, ਜਿਸ ਕਰਕੇ ਲੋਕ ਵੀ ਸੁਰੱਖਿਅਤ ਮਹਿਸੂਸ ਜਿਹੜੇ ਨੇ ਉਹ ਨਹੀਂ ਕਰ ਪਾ ਰਹੇ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਮੁਲਾਜ਼ਮ ਖੇਮਚੰਦ ਨੇ ਦੱਸਿਆ ਕਿ ਐਸਐਸਪੀ ਮੋਗਾ ਦੇ ਵੱਲੋਂ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਸਖਤ ਹਦਾਇਤਾਂ ਜਾਰੀ ਹੋਈਆਂ ਸੀ। ਇਲਾਕੇ ਦੇ ਵਿੱਚ ਸ਼ੱਕੀ ਵਿਅਕਤੀ ਜਿੱਥੇ ਵੀ ਘੁੰਮਦੇ ਦਿਖਾਈ ਦੇ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਬਿਨਾਂ ਨੰਬਰੀ ਬਾਈਕ ਲੈ ਕੇ ਘੁੰਮ ਰਹੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਰੋਕ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਕੋਲ ਦਸਤਾਵੇਜ਼ ਨਹੀਂ ਹੈ, ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਇਸ ਮੌਕੇ ਤੇ ਪੁਲਿਸ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਮੈਂ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ, ਮੈਂ ਇੱਥੇ ਗਿੱਲ ਰੋਡ ਦਾ ਹੀ ਰਹਿਣ ਵਾਲਾ।
ਸਰ, ਅੱਜ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਮਹੱਲੇ ਦੇ ਵਿੱਚ, ਬੜਾ ਵਧੀਆ ਕੰਮ ਕਰ ਰਹੀ ਹੈ ਪੁਲਿਸ, ਕੀ ਕਹੋਗੇ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਸ਼ਲਾਘਾਯੋਗ ਕਦਮ ਹੈ ਜੀ ਇਹ, ਪਰ ਇਹ ਲਗਾਤਾਰ ਹੋਣ ਤੇ ਜ਼ਿਆਦਾ ਵਧੀਆ ਹੈ। ਸ਼ਹਿਰ 'ਚ ਟ੍ਰੈਫਿਕ ਇੰਨਾ ਜ਼ਿਆਦਾ ਹੈ, ਲੁੱਟਾਂ ਖੋਹਾਂ ਇੰਨੀਆਂ ਹੁੰਦੀਆਂ, ਜੇਕਰ ਇਹ ਰੈਗੂਲਰ ਇਹਨਾਂ ਦੀ ਸੇਵਾ ਹੈ ਮਿਲੇ ਤਾਂ ਅਸੀਂ ਸਾਰੇ ਨਾਗਰਿਕ ਜਿਹੜੇ ਆ ਬੜੇ ਅ, ਸੁਖੀ ਰਵਾਂਗੇ।
ਪੁਲਿਸ ਵੀ ਹੈ ਜਿਹੜੀ ਆਮ ਲੋਕਾਂ ਦਾ ਵੀ ਸਾਥ ਮੰਗਦੀ ਹੈ ਕਿ ਸਾਡੀ ਮਦਦ ਕਰੋ, ਸਾਨੂੰ ਜਿਹੜੇ ਵੀ ਕਿਤੇ ਕੋਈ ਘਟਨਾ ਵਾਪਰਦੀ ਹੈ ਸਾਨੂੰ ਦੱਸਿਆ ਜਾਵੇ।
ਬਿਲਕੁਲ ਬਿਲਕੁਲ, ਸਾਡੇ ਵੀ ਉਨੇ ਹੀ ਫਰਜ਼ ਹੈ ਜੀ ਸਰਕਾਰ ਦੇ ਪ੍ਰਤੀ। ਮੈਂ ਸਰਕਾਰੀ ਮੁਲਾਜ਼ਮ ਹੈ ਤੇ ਅਸੀਂ ਤਾਂ ਬੱਚਿਆਂ ਨੂੰ ਵੀ ਇਹੀ ਸਿਖਾਉਂਦੇ ਆ ਕਿ ਉਹ ਸਾਫ਼ ਸੁਥਰੀ ਜੀਵਨ ਜੀਣ ਤੇ ਜਿੱਥੇ ਲੋੜ ਹੈ ਸਰਕਾਰ ਦਾ ਪੱਖ ਪੂਰਨ।
ਸਰ, ਆਮ ਹੀ ਦੇਖਿਆ ਜਾਂਦਾ ਪੁਲਿਸ ਇਸ ਤਰ੍ਹਾਂ ਦੇ ਕੰਮ ਕਰਦੀ ਹੈ ਜਦੋਂ ਨਾਕਾਬੰਦੀ ਲਗਾਉਂਦੀ ਹੈ, ਚੈਕਿੰਗ ਕਰਦੀ ਹੈ, ਪਰ ਜਿਹੜੇ ਰਸੂਖ ਲੋਕ ਨੇ ਜ਼ਿਆਦਾਤਰ ਦੇਖਿਆ ਜਾਂਦਾ ਕਿ ਫੋਨ ਲਗਾ ਕੇ ਉਹਨਾਂ ਨੂੰ ਸਿਫਾਰਸ਼ਾਂ ਪਾ ਦਿੰਦੇ ਆ, ਪੁਲਿਸ ਦੇ ਕੰਮ 'ਚ ਅੜਿੱਕਾ ਪਾ ਦਿੰਦੇ ਆ।
ਇਹ ਨਹੀਂ ਹੋਣਾ ਚਾਹੀਦਾ ਜੀ। ਜੇਕਰ ਮੈਨੂੰ ਤਾਂ ਐਂ ਲੱਗਦਾ ਜੇ ਕੋਈ ਗਲਤ ਕੰਮ ਕਰਦਾ ਤੇ ਡਰ ਉਹਨੂੰ ਲੱਗਦਾ ਜੀ, ਜਿਹੜਾ ਬੰਦਾ ਸਹੀ ਹੈ ਉਹਨੂੰ ਤਾਂ ਕੋਈ ਫਿਕਰ ਨਹੀਂ ਹੋਣਾ ਚਾਹੀਦਾ। ਇਹ ਰਸਰ ਰਸੂਖ ਦੀ ਗੱਲ ਉਹੀ, ਮੈਨੂੰ ਤਾਂ ਲੱਗਦਾ ਵੀ ਜਿਹਦੇ 'ਚ ਕੋਈ ਕਮੀ ਹੈ ਉਹੀ ਇਹੋ ਜਿਹਾ ਕੁਝ ਕਰਦਾ ਜੀ। ਇਹ
ਕੀ ਕਹੋਗੇ ਪੁਲਿਸ ਦੇ ਕੰਮ ਨੂੰ?
ਪੁਲਿਸ ਦਾ ਕੰਮ ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ।
ਬੜਾ ਮਨ ਖੁਸ਼ ਹੋਇਆ ਜਦੋਂ ਪੁਲਿਸ ਦੀ ਅਸੀਂ ਐਕਟੀਵਿਟੀ ਦੇਖੀ। ਐਕਚੁਅਲੀ 'ਚ ਇਹ ਜਿਹੜਾ ਨਾਕਾ ਲੱਗਿਆ ਨਾ, ਰੂਟੀਨ ਦੇ ਵਿੱਚ ਲੱਗੇ, ਕਿਉਂਕਿ ਜਿਹੜੇ ਚੋਰ ਉਚੱਕੇ ਹੈ ਜਾਂ ਹੋਰ ਜਿਹੜੀਆਂ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਨੱਥ ਫੇਰ ਹੀ ਪਾਈ ਜਾ ਸਕਦੀ ਹੈ ਜੇ ਇਦਾਂ ਦੇ ਨਾਕੇ ਲੱਗਣਗੇ, ਕਿਉਂਕਿ ਜਿਹੜਾ ਚੋਰਾਂ ਦੇ ਮਨਾਂ ਦੇ ਵਿੱਚ ਜਾਂ ਗਲਤ ਅਨਸਰ ਹੈ, ਉਹਨਾਂ ਦੇ ਡਰ ਚੱਕਿਆ ਗਿਆ।
ਜ਼ਿਆਦਾਤਰ ਦੇਖਿਆ ਜਾਂਦਾ ਕਿ ਪੁਲਿਸ ਜਦੋਂ ਕੰਮ ਕਰਦੀ ਹੈ ਪਰ ਸਿਫਾਰਸ਼ਾਂ ਬਹੁਤ ਆਉਂਦੀਆਂ, ਲੋਕ ਉਹਨਾਂ ਨੂੰ ਫੋਨ ਕਰਵਾ ਕੇ ਆਪਣਾ ਜਿਹੜਾ ਰੁਤਬਾ ਉੱਚਾ ਕਰ ਦਿੰਦੇ ਆ।
ਭਾਜੀ, ਜਿਹੜਾ ਰੁਤਬਾ ਉੱਚਾ ਕਰਦੇ ਨਾ, ਜਿੰਨੀ ਪੁਲਿਸ ਕੋਲੇ ਪਾਵਰ ਹੈ, ਇੱਕ ਕੈਮਰਾ ਲੈ ਕੇ ਨਾਲ ਦੀ ਨਾਲ ਵੀਡੀਓਗ੍ਰਾਫੀ ਕਰਨ, ਜਿਹੜਾ ਬੰਦਾ ਨਾਕੇ ਦੇ ਉੱਤੇ ਸਿਫਾਰਿਸ਼ ਪਾਉਂਦਾ ਉਹਦਾ ਡਬਲ ਚਲਾਨ ਮੋਟਾ ਕਰਨ, ਕੋਈ ਰੋਕ ਹੀ ਨਹੀਂ ਸਕਦਾ ਭਾਜੀ। ਇਲੈਕਟ੍ਰੋਨਿਕ ਮੀਡੀਆ ਦਾ ਜ਼ਮਾਨਾ ਹੈ।
ਕੀ ਕਹੋਗੇ ਪੁਲਿਸ ਦੇ ਇਸ ਕੰਮ ਨੂੰ?
ਬਹੁਤ ਸ਼ਲਾਘਾਯੋਗ ਹੈ ਜੀ, ਸੌ ਚੋਂ ਸੌ ਮੈਂ ਨੰਬਰ ਦਿੰਦਾ, ਪਰ ਇੱਕ ਮੈਂ ਬੇਨਤੀ ਕਰੂੰਗਾ, ਇਹ ਨਾਕਾ ਇੱਕ ਦਿਨ ਵਾਸਤੇ ਨਹੀਂ ਚਾਹੀਦਾ। ਆਹ ਮੋਟਰਸਾਈਕਲ ਪਟਾਕਾ ਪਾਉਂਦਾ, ਆਹ ਪਟਾਕਾ ਪਾਉਂਦਾ, ਇਹਦੇ ਜਾ ਕੇ ਡੰਡਾ ਪਾ ਕੇ ਦੇਖ ਲਓ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਸਖਤ ਹਦਾਇਤਾਂ ਹੈ ਕਿ ਜਿਹੜੇ ਸਸਪੈਕਟਡ ਪਰਸਨ ਹੈਗੇ ਆ ਜਾਂ ਸਸਪੈਕਟਡ ਜਿਹੜੇ ਏਰੀਆਜ਼ ਹੈਗੇ ਆ, ਜਿਨ੍ਹਾਂ ਦੇ ਵਿੱਚ ਕੀ ਨਾਮ ਹੈ ਸਸਪੈਕਟਡ ਪਰਸਨ ਦੀ ਜ਼ਿਆਦਾ ਚਹਿਲ ਪਹਿਲ ਹੈਗੀ ਆ ਜਾਂ ਜਿਹੜੇ ਹੌਟ ਸਪੌਟ ਕ੍ਰਾਈਮ ਦੇ ਹੈਗੇ ਆ, ਉਹਨਾਂ ਤੇ ਅਸੀਂ ਜਿਹੜੇ ਹੈਗੇ ਆ ਨਾਕਾਬੰਦੀ ਕਰਕੇ ਤੇ ਜਿਹੜੇ ਵਹੀਕਲਸ ਜਿਨ੍ਹਾਂ ਤੇ ਕੀ ਨਾਮ ਹੈ ਕੋਈ ਡਾਕੂਮੈਂਟਸ ਵਗੈਰਾ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਲੈਂਦੇ ਹਾਂ।
ਸਰ, ਸਮੇਂ-ਸਮੇਂ ਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ, ਪਰ ਲੋਕ ਵੇਸਲੇ ਆਪਣੇ ਕਾਗਜ਼ਾਤ ਪੂਰੇ ਲੈ ਕੇ ਨਹੀਂ ਨਿਕਲਦੇ।
ਹਾਂ, ਲੋਕਾਂ ਨੂੰ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਜਿਹੜੇ ਸਹੀ ਆਪਣੇ ਕਾਗਜ਼ਾਤ ਪੂਰੇ ਰੱਖਣ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਆਪਣੀ ਨੰਬਰ ਪਲੇਟ ਵਿੱਚ ਜਿਹੜੇ ਨੰਬਰ ਹੈ ਉਹ ਪ੍ਰੋਪਰ ਜਿਹੜੇ ਤਰਤੀਬ ਬਾਏ ਰੱਖਣ ਤੇ ਡਾਕੂਮੈਂਟਸ ਦੇ ਕੀ ਹੈ, ਲਾਇਸੈਂਸ ਦੇਖਦੇ, ਆਰਸੀ ਦੇਖਦੇ, ਕੋਈ ਬਹੁਤ ਜ਼ਿਆਦਾ ਟਿਪੀਕਲ ਤਾਂ ਅਸੀਂ ਦੇਖਦੇ ਵੀ ਨਹੀਂਗੇ, ਪਰ ਜ਼ਿਆਦਾਤਰ ਅਸੀਂ ਤਾਂ ਉਹਨਾਂ ਤੇ ਫੋਕਸ ਜ਼ਿਆਦਾ ਜਿਨ੍ਹਾਂ ਕੋਲ ਕੋਈ ਡਾਕੂਮੈਂਟਸ ਨਹੀਂਗਾ ਕੋਈ। ਈਵਨ ਕਿ ਕਈਆਂ ਨੂੰ ਤਾਂ ਇਹੀ ਨਹੀਂ ਪਤਾ ਹੁੰਦਾ ਕਿ ਇਹ ਕਿਹਦੇ ਨਾਮ ਤੇ ਮੋਟਰਸਾਈਕਲ ਹੈ, ਕਿਹਦਾ ਹੈ, ਕਿ ਮੇਬੀ ਉਹ ਚੋਰੀ ਦਾ ਵੀ ਹੋ ਸਕਦਾ। ਤੇ ਸਾਡੀ ਪ੍ਰਾਈਮ ਡਿਊਟੀ ਇਹੀ ਹੈ ਕਿ ਉਹਨੂੰ ਅਸੀਂ ਦੋ ਸੌ ਸੱਤ 'ਚ ਇੰਪਾਊਂਡ ਕਰ ਲੈਂਦੇ ਹਾਂ।
ਜਦੋਂ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ, ਪੁਲਿਸ ਆਪਣਾ ਕੰਮ ਬੜੇ ਬਖੂਬੀ ਨਿਭਾਉਂਦੀ ਹੈ, ਪਰ ਜਿਹੜੇ ਲੋਕ ਹੈ ਸਿਫਾਰਸ਼ਾਂ ਲੈ ਕੇ ਆਉਂਦੇ ਹੈ ਕਿ ਫੋਨ ਵੀ ਕੰਮ ਕਰ ਕਰਵਾ ਦਿੰਦੇ ਕੰਮ।
ਆਉਂਦੇ ਆ ਜ਼ਰੂਰ, ਪਰ ਅਸੀਂ ਤਾਂ ਜੇ ਕੋਈ ਕ੍ਰਿਮੀਨਲ ਹੋਵੇ, ਇੱਕ ਸਾਡੇ ਕੋਲੇ ਪਾਈਸ ਆਈਡੀ ਹੈ, ਅਸੀਂ ਪਾਈਸ ਆਈਡੀ ਤੇ ਬੰਦੇ ਨੂੰ ਸਕੈਨ ਕਰਦੇ ਹਾਂ, ਫਿਰ ਉਹਨੂੰ ਦੇਖਦੇ ਹਾਂ ਉਹਦੇ ਤੇ ਕੋਈ ਕ੍ਰਿਮੀਨਲ ਕੇਸ ਦਰਜ ਤਾਂ ਨਹੀਂ ਹੈਗੇ। ਜੇ ਉਹਦੇ ਤੇ ਕੋਈ ਕ੍ਰਿਮੀਨਲ ਕੇਸ ਦਰਜ ਹੈ, ਫਿਰ ਉਸੇ ਅਸੀਂ ਬਰੀਕੀ ਨਾਲ ਜਾਂਚ ਕਰਦੇ ਹਾਂ। ਜਾਂਚ ਕਰਨ ਤੋਂ ਬਾਅਦ ਹੀ ਅਸੀਂ ਕੋਈ ਡਿਸੀਜਨ ਉਹਦੇ ਤੇ ਲੈਂਦੇ ਹਾਂ।
ਕਿੰਨੇ ਕੁ ਚਲਾਨ ਹੁਣ ਤੱਕ ਕੀਤੇ ਗਏ ਔਰ ਕਿੰਨੇ ਕੁ ਜਿਹੜੇ ਬਾਈਕ ਜਿਹੜੇ ਹੁਣ ਤੱਕ ਬੰਦ ਕਰ ਚੁੱਕੇ ਹੋ?
ਅਸੀਂ ਤਕਰੀਬਨ ਸੋਲਾਂ ਕੁ ਚਲਾਨ ਕੀਤੇ ਆ ਹਲੇ ਤੇ ਚੱਲ ਰਿਹਾ, ਵਰਕ ਇਨ ਪ੍ਰੋਗਰੈਸ ਹੈ, ਤੇ ਜਿਹਦੇ 'ਚ ਅਸੀਂ ਸੱਤ ਮੋਟਰਸਾਈਕਲ ਇੰਪਾਊਂਡ ਕਰ ਚੁੱਕੇ ਹਾਂ।
ਕੀ ਅਪੀਲ ਕਰੋਗੇ ਲੋਕਾਂ ਨੂੰ, ਜਿਹੜੇ ਲੋਕ ਵੇਸਲੇ ਆ, ਆਪਣੇ ਕਾਗਜ਼ਾਤ ਪੂਰੇ ਲੈ ਕੇ ਨਹੀਂ ਨਿਕਲਦੇ?
ਲੋਕਾਂ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਆਪਣੇ ਕਾਗਜ਼ ਜਿਹੜੇ ਆ, ਕੋਈ ਬਹੁਤ ਜ਼ਿਆਦਾ ਇਹ ਅਣਗਹਿਲੀ ਹੈ ਬੇਸਿਕਲੀ, ਹੋਰ ਕੁਝ ਨਹੀਂ ਹੁੰਦਾ। ਕਾਗਜ਼ ਹੁੰਦੇ ਜ਼ਰੂਰ ਹੈ ਜ਼ਿਆਦਾਤਰ ਲੋਕਾਂ ਕੋਲੇ, ਪਰ ਉਹ ਨਾਲ ਲੈ ਕੇ ਰੱਖਣ, ਐਟਲੀਸਟ ਘੱਟੋ ਘੱਟ ਆਪਣਾ ਲਾਇਸੈਂਸ ਤਾਂ ਜ਼ਰੂਰ ਨਾਲ ਲੈ ਕੇ ਰੱਖਣ ਕਿ ਇਹ ਜਿਹਦੇ ਬਾਰੇ ਪਤਾ ਲੱਗ ਸਕੇ ਕਿ ਹਾਂ, ਤੁਹਾਡੇ ਕੋਲ ਇੱਕ ਵੈਲਿਡ ਡਾਕੂਮੈਂਟਸ ਹੈਗਾ ਗੱਡੀ ਡਰਾਈਵ ਕਰਨ ਵਾਸਤੇ।
ਸਰ, ਲੋਕਾਂ ਨਾਲ ਵੀ ਗੱਲਬਾਤ ਕੀਤੀ, ਆਮ ਲੋਕਾਂ ਨਾਲ, ਪੁਲਿਸ ਦਾ ਜਿਹੜਾ ਇਹ ਕਦਮ ਹੈ ਬਹੁਤ ਸ਼ਲਾਘਾਯੋਗ ਲੱਗਾ। ਲੋਕਾਂ ਦਾ ਕਹਿਣਾ ਕਿ ਇਹ ਹਰ ਰੋਜ਼ ਇਦਾਂ ਦੇ ਤਰ੍ਹਾਂ ਨਾਕੇ ਲੱਗੇ ਰਹਿਣ, ਇਹ ਨਹੀਂ ਬਈ ਇੱਕ ਦਿਨ ਲਾ ਕੇ ਨਾਕੇ ਦੁਬਾਰਾ ਨਾ ਲੱਗੇ।
ਨਹੀਂ, ਬਿਲਕੁਲ, ਅਸੀਂ ਕੋਸ਼ਿਸ਼ ਤਾਂ ਸਾਡੀ ਇਹੀ ਹੈ ਕਿ ਕੀ ਨਾਮ ਹੈ, ਜਿਹੜੇ ਜਿਹੜੇ ਸਾਡੇ ਕ੍ਰਾਈਮਸ ਦੇ ਏਰੀਏ ਹੈਗੇ ਆ, ਹੌਟ ਕ੍ਰਾਈਮਸ ਦੇ ਏਰੀਆ ਹੈ, ਉਹਨਾਂ ਤੇ ਅਸੀਂ ਉਹਨਾਂ ਨੂੰ ਪਹਿਲਾਂ ਹੀ ਮਾਰਕਿੰਗ ਕੀਤੀ ਹੈ ਤੇ ਹੁਣ ਉਹਨਾਂ ਤੇ ਅਸੀਂ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਨਾਕਾਬੰਦੀ ਕਰਕੇ ਉੱਥੋਂ ਦੇ ਜਿਹੜੇ ਕ੍ਰਿਮੀਨਲਸ ਲੋਕ ਹੈ, ਉਹਨਾਂ ਤੇ ਨੱਥ ਪਾਉਣ ਵਾਸਤੇ ਅਸੀਂ ਇਹੀ ਕੋਸ਼ਿਸ਼ ਰਹਿੰਦੀ ਸਾਡੀ।
ਸੋ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।